ਜਿਸ ਕਾ ਸਾਹ ਤਿਸ ਤੇ ਫਲ ਪਾਇਆ, ਕਰ ਕਿਰਪਾ ਪ੍ਰਭ ਸੰਗ ਮਿਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚੋਲਾ ਸਾਹਿਬ ਜੀ ਦੇ ਦਰਸ਼ਨ ਮੇਲੇ ਕਰਦੀਆਂ ਸੰਗਤਾਂ ਜਦ ਹੁੰਮ ਹੁਮਾ ਕੇ ਸਤਿਕਾਰਤ ਡੇਰਾ ਬਾਬਾ ਨਾਨਕ ਵੱਲ ਪਹੁੰਚਦੀਆਂ ਹਨ, ਦਰਸ਼ਨ ਕਰਨ ਜਾਣ ਵਾਲੇ ਇਕੱਠ ਨੂੰ ਸੰਗ ਦੇ ਨਾਮ ਦੇ ਨਾਲ ਸਤਿਕਾਰ ਨਾਲ ਸਨਮਾਨਿਆ ਜਾਂਦਾ ਹੈ। ਗੱਲ ਕਰੀਏ ਗੁਰੂ ਸਾਹਿਬ ਜੀ ਦੇ ਪਾਵਨ ਚੋਲਾ ਸਾਹਿਬ ਜੀ ਦੇ ਇਤਿਹਾਸ ਦੀ। ਇਤਿਹਾਸ ਵਿੱਚ ਦਰਜ ਹੈ ਕਿ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਉਦਾਸੀਆਂ ਤੇ ਖਲਕਤ ਨੂੰ ਤਾਰਦਿਆਂ ਹੋਇਆਂ ਅਰਬ ਦੇਸ਼ ਵੱਲ ਜਾਂਦੇ ਹਨ, ਉੱਥੇ ਗੁਰੂ ਪਾਤਸ਼ਾਹ ਜੀ ਮੱਕਾ ਮਦੀਨਾ ਤੋਂ ਹੁੰਦਿਆਂ ਹੋਇਆਂ ਬਗਦਾਦ ਵੱਲ ਦਾ ਰੁਖ ਕਰਦੇ ਹਨ। ਫਿਰ ਗਿਆ ਬਾਬਾ ਬਗਦਾਦ ਨੂੰ। ਉਸ ਬਗਦਾਦ ਵਿਖੇ ਜਾ ਕੇ ਪੀਰਾਂ ਫਕੀਰਾਂ ਦੇ ਨਾਲ ਗੋਸ਼ਟ ਕਰਦੇ ਹਨ, ਉਹਨਾਂ ਨੂੰ ਨਿਹਾਲ ਕਰਦੇ ਹਨ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੱਚੇ ਸੁੱਚੇ ਰਾਹ ਤੋਂ ਜਾਣੂ ਕਰਾਉਂਦੇ ਹਨ। ਉਸ ਵੇਲੇ ਗੁਰੂ ਪਾਤਸ਼ਾਹ ਜੀ ਨੂੰ ਇਹ ਪਤਾ ਲੱਗਦਾ ਹੈ ਕਿ ਇੱਥੋਂ ਦਾ ਇੱਕ ਬਾਦਸ਼ਾਹ, ਜਿਸ ਦਾ ਨਾਮ ਇਸਮਾਇਲ ਸ਼ਫਵੀ ਸ਼ਫਾਵਦ ਹੈ, ਉਸ ਨੇ ਪੀਰਾਂ ਫਕੀਰਾਂ ਨੂੰ ਆਪਣੀ ਕੈਦ ਦੇ ਵਿੱਚ ਬੰਦ ਕਰਕੇ ਰੱਖਿਆ ਹੈ। ਗੁਰੂ ਪਾਤਸ਼ਾਹ ਜੀ ਉਸ ਬਾਦਸ਼ਾਹ ਨੂੰ ਤਾਰਨ ਵਾਸਤੇ ਉਸ ਕੋਲ ਜਾ ਕੇ ਉਸ ਨੂੰ ਦਰਸ਼ਨ ਦਿੰਦੇ ਹਨ। ਸਾਰੀ ਗੱਲ ਸਾਹਮਣੇ ਆਉਂਦੀ। ਇਸ ਇਸਮਾਇਲ ਸ਼ਫਵੀ ਦੇ ਘਰ ਔਲਾਦ ਨਹੀਂ ਸੀ ਅਤੇ ਇਸ ਨੇ ਅਰਬ ਦੇਸ਼ ਦੇ ਵੱਡੇ ਵੱਡੇ ਪੀਰਾਂ ਫਕੀਰਾਂ ਨੂੰ ਦੁਆ ਕਰਨ ਵਾਸਤੇ ਕਿਹਾ ਕਿ ਮੇਰੇ ਘਰ ਪੁੱਤਰ ਦੀ ਦਾਤ ਅੱਲਾਹ ਤਾਲਾ ਬਖਸ਼ ਦੇਵੇ। ਪਰ ਰੱਬ ਦੀ ਕਰਨੀ, ਇੰਨੇ ਪੀਰਾਂ ਫਕੀਰਾਂ ਦੇ ਦੁਆ ਕਰਨ ਤੋਂ ਬਾਅਦ ਵੀ ਜਦ ਉਸ ਦੇ ਘਰ ਕੋਈ ਪੁੱਤਰ ਨਹੀਂ ਹੋਇਆ ਤੇ ਉਸ ਨੇ ਇਹ ਸਾਰੇ ਪਰਮਾਤਮਾ ਦੇ ਨਾਮ ਜਪਣ ਵਾਲੇ ਪੀਰਾਂ ਫਕੀਰਾਂ ਨੂੰ ਕੈਦ ਵਿੱਚ ਬੰਦੀ ਬਣਾ ਲਿਆ। ਗੁਰੂ ਪਾਤਸ਼ਾਹ ਜੀ ਉਸ ਕੋਲ ਪਹੁੰਚਦੇ ਹਨ ਅਤੇ ਦਰਸ਼ਨ ਦੇ ਕੇ ਆਪਣੇ ਬਚਨਾਂ ਨਾਲ ਨਿਹਾਲ ਕਰਦੇ ਹਨ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪੈਂਦਾ ਹੈ ਇਹ ਬਾਦਸ਼ਾਹ ਅਤੇ ਬੇਨਤੀ ਕਰਦਾ ਹੈ ਕਿ ਮੇਰੇ ਲਈ ਕੋਈ ਸੇਵਾ ਹੋਵੇ ਤਾਂ ਹੁਕਮ ਕਰੋ। ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿੰਦੇ ਨੇ, ਬਾਦਸ਼ਾਹ, ਜਿਨ੍ਹਾਂ ਪੀਰਾਂ ਫਕੀਰਾਂ ਨੂੰ ਤੂੰ ਆਪਣੀ ਕੈਦ ਵਿੱਚ ਰੱਖਿਆ ਹੈ, ਉਹ ਸਾਰੇ ਛੱਡ ਦੇ। ਤੇਰੀ ਮੁਰਾਦ ਪੁੱਤਰ ਦੀ ਹੈ, ਸੋ ਅੱਲਾਹ ਤਾਲਾ ਪ੍ਰਭੂ ਪੂਰੀ ਕਰੇਗਾ। ਹੱਥ ਜੋੜ ਕੇ ਕਹਿੰਦਾ ਕਿ ਛੱਡਦਾ ਹਾਂ ਜੀ ਇਹਨਾਂ ਸਾਰਿਆਂ ਨੂੰ, ਪਰ ਆਪ ਜੀ ਕਿਰਪਾ ਕਰੋ, ਆਪ ਜੀ ਜਾਮਨ ਭਰੋ। ਗੁਰੂ ਸਾਹਿਬ ਮੁਸਕਰਾਉਂਦੇ ਹਨ, ਕਹਿੰਦੇ ਹਨ, ਇਹਨਾਂ ਨੂੰ ਛੱਡ ਦੇ ਤੇ ਜਾਮਨ ਦੇ ਤੌਰ ਤੇ ਅਸੀਂ ਤੇਰੇ ਕੋਲ ਇੱਥੇ ਕੁਛ ਚਿਰ ਰਹਿੰਦੇ ਹਾਂ। ਗੁਰੂ ਪਾਤਸ਼ਾਹ ਜੀ ਕੁਛ ਚਿਰ ਇਸ ਬਾਦਸ਼ਾਹ ਕੋਲ ਰਹਿੰਦੇ ਹਨ।
ਗੁਰੂ ਸਾਹਿਬ ਜੀ ਦੀ ਮਿਹਰ ਸਦਕਾ ਇਸ ਬਾਦਸ਼ਾਹ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਇਸ ਖੁਸ਼ੀ ਦੇ ਵਿੱਚ ਬਾਦਸ਼ਾਹ ਬਹੁਤ ਖੁਸ਼ੀਆਂ ਮਨਾਉਂਦਾ ਹੈ। ਹੀਰੇ ਜਵਾਹਰਾਤ ਆਦਿ ਭੇਟਾਵਾਂ ਲੈ ਕੇ ਗੁਰੂ ਦੇ ਚਰਨਾਂ ਵਿੱਚ ਉਪਸਥਿਤ ਹੁੰਦਾ ਹੈ। ਇਹਨਾਂ ਭੇਟਾਵਾਂ ਦੇ ਵਿੱਚ ਹੀ ਇਸ ਬਾਦਸ਼ਾਹ ਦੀ ਮਹਾਰਾਣੀ ਵੱਲੋਂ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਇੱਕ ਚੋਲਾ ਬਣਾਇਆ ਜਾਂਦਾ ਹੈ। ਉਸ ਚੋਲੇ ਦੇ ਉੱਤੇ ਕੁਰਾਨ ਦੀਆਂ ਆਇਤਾਂ ਉਕਰੀਆਂ ਜਾਂਦੀਆਂ ਹਨ। ਇਹਨਾਂ ਸਾਰਿਆਂ ਤੋਹਫਿਆਂ ਦੇ ਵਿੱਚ ਇਹ ਚੋਲਾ ਵੀ ਉਪਸਥਿਤ ਕਰਦੇ ਹਨ ਬਾਦਸ਼ਾਹ ਅਤੇ ਉਸ ਦੀ ਘਰਵਾਲੀ। ਗੁਰੂ ਪਾਤਸ਼ਾਹ ਨੂੰ ਲੈਣ ਤੋਂ ਇਨਕਾਰ ਕਰ ਦਿੰਦੇ ਹਨ ਤੇ ਬਾਦਸ਼ਾਹ ਤੇ ਉਸ ਦੀ ਘਰਵਾਲੀ ਹੱਥ ਜੋੜ ਕੇ ਚੋਲਾ ਅੰਗੀਕਾਰ ਕਰਨ ਵਾਸਤੇ ਬੇਨਤੀਆਂ ਕਰਦੇ ਹਨ। ਗੁਰੂ ਪਾਤਸ਼ਾਹ ਜੀ ਇਹ ਚੋਲਾ ਅੰਗੀਕਾਰ ਕਰ ਲੈਂਦੇ ਹਨ। ਕਈ ਇਤਿਹਾਸਕਾਰਾਂ ਵੱਲੋਂ ਚੋਲੇ ਨਾਲ ਸੰਬੰਧਿਤ ਇੱਕ ਸਾਖੀ ਰਾਜਾ ਰਾਜਵਰਧ ਦੀ ਵੀ ਅੰਕਿਤ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਇਹ ਚੋਲਾ ਜਿਹੜਾ ਸੀ, ਅਰਬ ਦੇਸ਼ ਤੋਂ ਗੁਰੂ ਪਾਤਸ਼ਾਹ ਜੀ ਨੂੰ ਸਤਿਕਾਰ ਦੇ ਨਾਲ ਬਾਦਸ਼ਾਹ ਨੇ ਭੇਟ ਕੀਤਾ ਸੀ। ਹੁਣ ਗੱਲ ਕਰੀਏ ਕਿ ਇਹ ਚੋਲਾ ਸਾਹਿਬ ਅਰਬ ਦੇਸ਼ ਤੋਂ ਡੇਰਾ ਬਾਬਾ ਨਾਨਕ ਸਾਹਿਬ ਕਿਸ ਤਰ੍ਹਾਂ ਪਹੁੰਚਦਾ ਹੈ। ਸਮਾਂ ਬੀਤਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਨੌਵੀਂ ਕੁਲ, ਨੌਵੀਂ ਅੰਸ਼ ਬੰਸ ਵਿੱਚ ਬੜੇ ਸਤਿਕਾਰਤ ਰੂਹ, ਬੜੇ ਸੰਤ ਸੁਭਾਅ ਵਾਲੇ ਮਹਾਂਪੁਰਖ ਬਾਬਾ ਕਾਬਲੀ ਮੱਲ ਜੀ ਹੋਏ ਹਨ। ਆਪ ਜੀ ਗੁਰੂ ਪ੍ਰੇਮ ਦੇ ਨਾਲ ਇੰਨੇ ਓਤ-ਪੋਤ ਸਨ ਕਿ ਜਦੋਂ ਆਪ ਜੀ ਗੁਰੂ ਦੇ ਚਰਨਾਂ ਨਾਲ ਜੁੜਦੇ ਤੇ ਆਪ ਜੀ ਸਮਾਧੀ ਸਥਿਤ ਹੋ ਜਾਂਦੇ। ਇੱਕ ਦਿਨ ਇਸੇ ਅਵਸਥਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪ ਜੀ ਨੂੰ ਫੁਰਨਾ ਬਖਸ਼ਦੇ ਹਨ। ਆਪ ਜੀ ਤੇ ਕਿਰਪਾ ਕਰਕੇ ਇਹ ਦੱਸਦੇ ਹਨ ਕਿ ਸਾਡਾ ਚੋਲਾ ਪੱਥਰ ਦੇ ਪਿੱਛੇ ਪਿਆ ਹੋਇਆ ਹੈ ਤੇ ਆਪ ਜੀ ਜਾ ਕੇ ਇਸ ਚੋਲੇ ਦੀ ਸੇਵਾ ਸੰਭਾਲ ਦੀ ਸੇਵਾ ਖੱਟੋ। ਬਾਬਾ ਕਾਬਲੀ ਮੱਲ ਜੀ ਉਸ ਆਏ ਫੁਰਨੇ, ਉਸ ਆਏ ਸੁਪਨੇ ਦੁਆਰਾ ਉਸੇ ਮਾਰਗ ਤੇ ਚੱਲਣਾ ਆਰੰਭ ਕਰਦੇ ਹਨ। ਕੁਝ ਗੁਰਸਿੱਖਾਂ ਨੂੰ ਨਾਲ ਲੈ ਕੇ ਚੱਲਦੇ ਚੱਲਦੇ, ਸਫ਼ਰ ਕਰਦੇ ਕਰਦੇ ਬਾਬਾ ਕਾਬਲੀ ਮੱਲ ਜੀ ਅਰਬ ਦੇਸ਼ ਤੱਕ ਪਹੁੰਚ ਜਾਂਦੇ ਹਨ। ਉੱਥੇ ਪਹੁੰਚਣ ਤੋਂ ਬਾਅਦ ਸਥਾਨ ਤਾਂ ਮਿਲ ਜਾਂਦਾ ਹੈ, ਪਰ ਉਸ ਚੋਲੇ ਦਾ ਪਤਾ ਨਹੀਂ ਲੱਗਦਾ ਕਿ ਉਹ ਕਿੱਥੇ ਪਿਆ ਹੋਇਆ ਹੈ। ਬਾਬਾ ਕਾਬਲੀ ਮੱਲ ਜੀ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸਾਂ ਸੋਧਦੇ ਹਨ ਤੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਮਾਰਗਦਰਸ਼ਨ ਕਰਦੇ ਹਨ ਕਿ ਆਪ ਜੀ ਪੰਚਮ ਦੇਗ ਤਿਆਰ ਕਰਕੇ, ਸ਼੍ਰੀ ਜਪਜੀ ਸਾਹਿਬ ਜੀ ਦੇ ਜਾਪ ਕਰਕੇ ਅਰਦਾਸਾਂ ਸੋਧੋ, ਗੁਰੂ ਕੀ ਕਲਾ ਆਪ ਵਰਤੇਗੀ। ਇਸੇ ਤਰੀਕੇ ਨਾਲ ਬਾਬਾ ਕਾਬਲੀ ਮੱਲ ਜੀ ਦੇਗ ਤਿਆਰ ਕਰਦੇ ਹਨ, ਸ਼੍ਰੀ ਜਪਜੀ ਸਾਹਿਬ ਜੀ ਦੇ ਪਾਠ ਉਚਾਰਦੇ ਹਨ। ਉਪਰੰਤ ਗੁਰੂ ਸਾਹਿਬ ਜੀ ਨੂੰ ਅਰਦਾਸਾਂ ਸੋਧਦੇ ਹਨ ਕਿ ਆਪ ਜੀ ਸਹਾਈ ਹੋਵੋ। ਗੁਰੂ ਸਾਹਿਬ ਜੀ ਦੀ ਕਲਾ ਵਰਤਦੀ ਹੈ। ਇੱਕ ਸਨਮੁਖ ਵੱਡੇ ਪੱਥਰ ਨੂੰ ਪਰੇ ਹਟਾਉਣ ਤੋਂ ਉਸ ਦੇ ਪਿਛਲੇ ਪਾਸੇ ਇੱਕ ਗੁਫਾ ਦੇ ਵਿੱਚ ਗੁਰੂ ਸਾਹਿਬ ਜੀ ਦੇ ਚੋਲੇ ਦੇ ਦਰਸ਼ਨ ਹੁੰਦੇ ਹਨ ਤੇ ਸਤਿਕਾਰਤ ਭਾਈ ਕਾਬਲੀ ਮੱਲ ਜੀ ਇਸ ਪਾਵਨ ਚੋਲਾ ਸਾਹਿਬ ਜੀ ਨੂੰ ਆਪਣੇ ਨਾਲ ਲੈ ਕੇ ਤੇ ਤਕਰੀਬਨ ਅੱਜ ਦੀ ਚਾਰ ਮਾਰਚ ਦੀ ਤਰੀਕ ਵਾਲੇ ਦਿਨ ਸ਼੍ਰੀ ਡੇਰਾ ਬਾਬਾ ਨਾਨਕ ਸਾਹਿਬ ਵਿਖੇ ਪਹੁੰਚ ਜਾਂਦੇ ਹਨ। ਬਾਬਾ ਕਾਬਲੀ ਮੱਲ ਜੀ ਦੇ ਪਹੁੰਚਣ ਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆਉਂਦਾ ਹੈ ਤੇ ਸੰਗਤਾਂ ਪਿੰਡਾਂ ਦੇ ਵਿੱਚੋਂ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਸਾਹਿਬ ਵਿਖੇ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ ਹਨ। ਹੁਣ ਸਵਾਲ ਇਹ ਉੱਠਦਾ ਹੈ ਕਿ ਤਕਰੀਬਨ ਸਵਾ ਸੌ ਤੋਂ ਡੇਢ ਸੌ ਕਿਲੋਮੀਟਰ ਦੂਰ ਡੇਰਾ ਬਾਬਾ ਨਾਨਕ ਤੋਂ ਖਡਿਆਲਾ ਸੈਣੀਆਂ ਦੀ ਸੰਗਤ ਦਾ ਡੇਰਾ ਬਾਬਾ ਨਾਨਕ ਵਿਖੇ ਸੰਗ ਦੇ ਰੂਪ ਵਿੱਚ ਪਹੁੰਚਣਾ ਕਿਸ ਤਰ੍ਹਾਂ ਆਰੰਭ ਹੋਇਆ? ਜਦੋਂ ਅਸੀਂ ਖਡਿਆਲਾ ਸੈਣੀਆਂ ਨਗਰ ਦਾ ਇਤਿਹਾਸ ਵਾਚਦੇ ਹਾਂ, ਉਸ ਵੇਲੇ ਪਤਾ ਲੱਗਦਾ ਹੈ ਕਿ ਇਹ ਨਗਰ ਇੱਕ ਬਹੁਤ ਹੀ ਪਾਵਨ, ਪਵਿੱਤਰ ਤੇ ਇੱਕ ਇਤਿਹਾਸਕ ਨਗਰ ਹੈ। ਇਸ ਨਗਰ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਇਸ ਨਗਰ ਵਿੱਚ ਪਧਾਰੇ ਹਨ। ਅੱਜ ਗੁਰੂ ਸਾਹਿਬ ਜੀ ਦਾ ਇਤਿਹਾਸਕ ਸਥਾਨ ਥੜਾ ਸਾਹਿਬ ਸੁਸ਼ੋਭਿਤ ਹੈ। ਇਸ ਨਗਰ ਵਿੱਚ ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਨੇ ਜਿੱਥੇ ਦਰਸ਼ਨ ਦੇ ਕੇ ਸੰਗਤਾਂ ਨੂੰ ਨਿਹਾਲ ਕੀਤਾ, ਉੱਥੇ ਹੀ ਉਸ ਅਸਥਾਨ ਦੇ ਉੱਤੇ ਗੁਰੂ ਪਾਤਸ਼ਾਹ ਜੀ ਨੇ ਇੱਕ ਦਾਤਣ ਲਗਾਈ ਸੀ। ਪਿੱਪਲ ਦੇ ਦਰਖਤ ਦੇ ਰੂਪ ਵਿੱਚ ਆਪ ਜੀ ਦਰਸ਼ਨ ਕਰ ਸਕਦੇ ਹੋ। ਇਸ ਪਾਵਨ ਅਸਥਾਨ ਕਰਕੇ ਇਸ ਨਗਰ ਨੂੰ ਇਤਿਹਾਸਕ ਨਗਰ ਹੋਣ ਦਾ ਮਾਨ ਸਨਮਾਨ ਪ੍ਰਾਪਤ ਹੈ। ਰਾਹੇ ਬਗਾਏ ਇਸ ਨਗਰ ਦੇ ਵਿੱਚ ਸੰਤ, ਮਹਾਂਪੁਰਸ਼ ਅਤੇ ਮਹੰਤ ਜਨ ਵੀ ਆਉਂਦੇ ਜਾਂਦੇ ਰਹਿੰਦੇ ਰਹੇ ਹਨ। ਗੁਰਸਿੱਖਾਂ ਦੀ, ਗੁਰਮੁਖਾਂ ਦੀ, ਗੁਰੂ ਕੀ ਸੰਗਤ ਦੀ ਇੱਕ ਬਹੁਤ ਵੱਡੀ ਠਾਰ ਵਜੋਂ ਵੀ ਇਸ ਨਗਰ ਨੂੰ ਮਾਨਤਾ ਪ੍ਰਾਪਤ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਸੁਪੁੱਤਰ ਭਾਈ ਗੁਰਦਿੱਤਾ ਜੀ ਜਦੋਂ ਉਦਾਸੀਨ ਸੰਪਰਦਾ ਦੇ ਵਿੱਚ ਸੇਵਾ ਨਿਭਾਉਂਦੇ ਹਨ, ਉਸ ਸਮੇਂ ਤੋਂ ਹੀ ਗੁਰੂ ਪਾਤਸ਼ਾਹ ਜੀ ਦੇ ਅਸਥਾਨਾਂ ਤੇ ਇੱਕ ਪ੍ਰਚਾਰਕ ਕੇਂਦਰ ਵਾਂਗੂ ਸੇਵਾ ਲੈਂਦੇ ਰਹੇ ਹਨ। ਇਸ ਕਰਕੇ ਇਸ ਨਗਰ ਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਦੇ ਇਤਿਹਾਸਕ ਸਥਾਨ ਦੇ ਬਿਲਕੁਲ ਨਾਲ ਹੀ ਇੱਕ ਬਹੁਤ ਸਤਿਕਾਰਤ ਮਹੰਤ ਇੱਕ ਸੌ ਅੱਠ ਬਾਬਾ ਤਰਨਦਾਸ ਜੀ ਦਾ ਵੀ ਭੌਰਾ ਸਾਹਿਬ ਸੁਸ਼ੋਭਿਤ ਹੈ।
ਪਿੰਡ ਦੇ ਬਜ਼ੁਰਗਾਂ ਵੱਲੋਂ ਇਹ ਦੱਸਿਆ ਜਾਂਦਾ ਹੈ, ਰਾਹੇ ਬਗਾਏ ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਦੇ ਸਥਾਨ ਦੀ ਸੇਵਾ ਸੰਤ ਮਹਾਂਪੁਰਸ਼ ਕਰਦੇ ਰਹੇ ਹਨ। ਜਦੋਂ ਸਤਿਕਾਰਯੋਗ ਬਾਬਾ ਤਰਨਦਾਸ ਜੀ ਦਾ ਉਦਾਸੀਨ ਅਖਾੜੇ ਦਾ ਪਿਛੋਕੜ ਦੇਖਦੇ ਹਾਂ ਤੇ ਸਤਿਕਾਰਤ ਬਾਬਾ ਜੀ ਦਾ ਪਿਛੋਕੜ ਵੀ ਡੇਰਾ ਬਾਬਾ ਨਾਨਕ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਅਖਾੜੇ ਨਾਲ ਸੰਬੰਧਿਤ ਹੈ। ਸੋ ਇਸ ਗੱਲ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਤੋਂ ਬਾਅਦ ਗੁਰੂ ਕਾਲ ਵੇਲੇ ਤੇ ਅੱਜ ਤੱਕ ਇਸ ਨਗਰ ਦਾ ਰਿਸ਼ਤਾ ਜਿਹੜਾ ਹੈ ਗੁਰੂ ਕਾਲ ਤੋਂ ਹੀ ਆ ਜੁੜਦਾ ਹੈ। ਇਸੇ ਕਾਰਨ ਬਾਬਾ ਕਾਬਲੀ ਮੱਲ ਜੀ ਰਾਹੇ ਬਗਾਏ ਪ੍ਰਚਾਰ ਹਿੱਤ ਇਸ ਨਗਰ 'ਚ ਆਉਂਦੇ ਹਨ ਤੇ ਇਸ ਨਗਰ ਨੂੰ ਇੱਕ ਗੁਰਮਤਿ ਪ੍ਰਚਾਰਕ ਕੇਂਦਰ ਵਜੋਂ ਨਾਮਣਾ ਖੱਟਣ ਨੂੰ ਮਿਲਦਾ ਹੈ। ਜਿਸ ਵੇਲੇ ਬਾਬਾ ਕਾਬਲੀ ਮੱਲ ਜੀ ਗੁਰੂ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਜੀ ਨੂੰ ਡੇਰਾ ਬਾਬਾ ਨਾਨਕ ਵਿਖੇ ਲੈ ਕੇ ਆਉਂਦੇ ਹਨ, ਉਸ ਵੇਲੇ ਉਹ ਸਾਰੇ ਪਾਸੇ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਣ ਵਾਸਤੇ ਪ੍ਰੇਮ ਭਰੇ ਸੱਦੇ ਭੇਜਦੇ ਹਨ। ਇਸ ਸੱਦੇ ਤੇ ਜਿੱਥੇ ਹੋਰ ਸੰਗਤਾਂ ਵੀ ਡੇਰਾ ਬਾਬਾ ਨਾਨਕ ਵੱਲ ਚੱਲਦੀਆਂ ਹਨ, ਉਸ ਵੇਲੇ ਖੜਿਆਲਾ ਸੈਣੀਆਂ ਦੀ ਸੰਗਤ ਤੇ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ ਤੇ ਉਸ ਪ੍ਰਚਾਰਕ ਕੇਂਦਰ ਤੋਂ ਜਿਹੜੀ ਉਸ ਵੇਲੇ ਗੁਰਮੁਖਾਂ ਦੀ, ਗੁਰਸਿੱਖਾਂ ਦੀ ਠਾਰ ਸੀ, ਉੱਥੇ ਵੀ ਆਲੇ ਦੁਆਲੇ ਪਿੰਡਾਂ ਤੋਂ ਜਥੇ ਇਕੱਠੇ ਹੁੰਦੇ ਹਨ ਤੇ ਖੜਿਆਲਾ ਸੈਣੀਆਂ ਤੋਂ ਗੁਰੂ ਸਾਹਿਬ ਜੀ ਦੇ ਚੋਲਿਆਂ ਦੇ ਦਰਸ਼ਨ ਮੇਲੇ ਕਰਨੇ ਆਰੰਭ ਕਰਦੇ ਹਨ। ਤਕਰੀਬਨ ਦੋ ਸੌ ਸੱਤਰ ਸਾਲਾਂ ਤੋਂ ਖੜਿਆਲਾ ਸੈਣੀਆਂ ਦੀ ਸੰਗਤ ਨੂੰ ਗੁਰੂ ਪਾਤਸ਼ਾਹ ਜੀ ਨੇ ਇਸ ਸੰਗ ਦੇ ਰੂਪ ਵਿੱਚ ਚੋਲੇ ਦੇ ਦਰਸ਼ਨ ਕਰਨ ਆਉਣ ਦੀ ਮੁੱਖ ਸੇਵਾ ਇਸ ਨਗਰ ਦੀ ਝੋਲੀ ਵਿੱਚ ਪਾਈ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।